ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਨਾਭਾ ਦੇ ਹੀਰਾ ਮਹਿਲ ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ hazur jasdeep singh ਵੀ ਮੌਜੂਦ ਸਨ, ਜਿਨ੍ਹਾਂ ਦੀਆਂ ਇਹ ਤਸਵੀਰਾਂ ਆਮ ਆਦਮੀ ਪਾਰਟੀ ਦੇ ਨਾਭਾ ਤੋਂ mla ਦੇਵ ਮਾਨ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ। mla ਦੇਵ ਮਾਨ ਨੇ ਤਸਵੀਰਾਂ ਸਾਂਝੀਆਂ ਕਰਦੇ ਹੋਏ ਲਿਖਿਆ, ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਤੇ ਬਾਬਾ jasdeep singh gill ਜੀ ਵਿਸ਼ੇਸ਼ ਤੌਰ ਤੇ ਨਾਭਾ ਵਿਖੇ ਸੰਗਤ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ। ਹੀਰਾ ਮਹਿਲ ਦਾ ਨਾਭਾ ਦਾ ਵਿਸ਼ੇਸ਼ ਦੌਰਾ ਕੀਤਾ। ਦਾਸ ਵੱਲੋਂ ਬਾਬਾ ਜੀ ਦਾ ਨਾਭਾ ਸੰਗਤ ਲਈ ਰਹਿਮਤ ਭਰਿਆ ਦੌਰਾ ਕਰਨ ਲਈ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟਨ ਧੰਨਵਾਦ। ਤਾਂ ਨਾਭਾ ਦੇ ਹੀਰਾ ਮਹਿਲ ਦਾ ਦੌਰਾ ਕਰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਜਿਨ੍ਹਾਂ ਵੱਲੋਂ ਨਾਭਾ ਦੇ ਵਿੱਚ ਪਹੁੰਚ ਕੇ ਹੀਰਾ ਮਹਿਲ ਦਾ ਦੌਰਾ ਕੀਤਾ ਗਿਆ। ਇਸ ਮੌਕੇ mla ਦੇਵ ਮਾਨ ਤੇ ਉਹਨਾਂ ਦੀ ਪਤਨੀ ਵੱਲੋਂ ਮਹਾਨ ਕੋਸ਼ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਭੇਟ ਕੀਤਾ ਗਿਆ, ਜਿਸ ਬਾਰੇ ਦੱਸਿਆ ਗਿਆ, ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਤੇ ਬਾਬਾ jasdeep singh gill ਜੀ ਹੋਰਾਂ ਨੂੰ ਦਾਸ ਵੱਲੋਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਭੇਟ ਕੀਤਾ ਗਿਆ। ਬਾਬਾ ਗੁਰਿੰਦਰ ਜੀ ਤੇ ਬਾਬਾ jasdeep singh ਜੀ ਨੇ ਬਹੁਤ ਖਿੜੇ ਮੱਥੇ ਮਹਾਨ ਕੋਸ਼ ਸਵੀਕਾਰ ਕਰਦਿਆਂ ਵਿਲੱਖਣ ਉਪਹਾਰ ਲਈ ਦਾਸ ਦਾ ਧੰਨਵਾਦ ਕੀਤਾ। ਦਾਸ ਦੀ ਰੂਹ ਖੁਸ਼ ਹੋ ਗਈ। ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਈ ਸਿਆਸੀ ਲੀਡਰਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ, ਜਿਨ੍ਹਾਂ 'ਚ ਦੇਸ਼ ਦੇ ਅਤੇ ਹਰ ਸੂਬੇ ਦੇ ਵੱਖ-ਵੱਖ ਵੱਡੇ ਲੀਡਰ ਸ਼ਾਮਲ ਨੇ। ਬੀਤੇ ਦਿਨਾਂ ਤੋਂ ਕਈ ਜਗ੍ਹਾਵਾਂ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਲੀਡਰਾਂ ਨਾਲ ਮਿਲਦੇ ਨਜ਼ਰ ਆਏ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।